ਅੱਜ ਜਗ੍ਹਾ ਜਗ੍ਹਾ ਤੇ ਜਿਹੜੀ ਆ VOTING ਹੋ ਰਹੀ ਆ ਤੇ ਆਪੋ ਆਪਣੀਆਂ ਪਾਰਟੀਆਂ ਦਾ ਜਿਹੜਾ ਵਾ ਅੱਡੀ ਛੋਟੀ ਦਾ ਜ਼ੋਰ ਲੱਗਾ ਵਾ ਤੇ ਆਪਾਂ ਪਿੰਡ ਪਹੁੰਚੀਆਂ ਸਠਿਆਲਾ ਵਿਖੇ ਜਿੱਥੇ ਅ ਸਰਦਾਰ ਅਕਬਾਲ ਸਿੰਘ ਬਲਜੀ ਉਹਨਾਂ ਦੇ ਨਾਲ ਆਪਾਂ ਗੱਲਬਾਤ ਕਰਦੇ ਆਂ ਵੀ ਇੱਥੇ ਕੀ ਕੰਡੀਸ਼ਨ ਆ ਜੀ ਫਾਸਿ ਰਾਜ ਜੀ ਤੁਸੀਂ ਸੱਸੇਗਾ ਹਾਂਜੀ ਵੀਰੇ ਜੋ ਅੱਜ ਇੱਥੇ VOTING ਹੋ ਰਹੀ ਆ ਇੱਥੇ ਕਿੰਨੀ ਕੁ VOTING ਹੋ ਗਈ ਆ ਤੇ ਕਿੰਨੀ ਕਰਿਆ ਗਈ ਆ ਪਹਿਲਾਂ ਤਾਂ ਮੈਂ ਤੁਹਾਡਾ ਧੰਨਵਾਦ ਕਰਦਾਗਾ ਕਿ ਤੁਸੀਂ ਇੱਥੇ ਵਿਚੱਚਾ ਟਾਈਮ ਕੱਢ ਕੇ ਪਹੁੰਚੇ ਸਾਡੇ ਕੋਲ ਜੀ ਤੇ ਇੱਥੇ ਪ੍ਰਸ਼ਾਸਨ ਵੱਲੋਂ ਬੜਾ ਵਧੀਆ ਪ੍ਰਬੰਧ ਹੈ ਜੀ ਹਾਂਜੀ ਨਹੀਂ ਪੋਲਿੰਗ ਕਿੰਨੀ ਹੋ ਚੁੱਕੀ ਆ ਪੋਲਿੰਗ ਇੱਥੇ ਜੀ ਆਪਣੇ ਤਕਰੀਬਨ ਸਾਰੇ ਵੋਟਰਾਂ ਦੇ ਫੋਟੋ ਲਾ ਕੇ ਟੇਬਲ 4500 ਹੋ ਗਈ ਹੈ ਜੀ ਕੋ ਜੀ ਮਤਲਬ 40-40% ਜੀ ਤੇ ਜਿਹੜਾ ਪੁਗਤੇ ਪ੍ਰਬੰਧਾ ਪ੍ਰਸ਼ਾਸਨ ਵੱਲੋਂ ਇਹ ਕਿਤਰਾ ਦਾ ਸਵੇਰ ਤੇ ਕੀਤੇ ਗਏ ਤੇ ਹੁਣ ਤੱਕ ਕਿਤਰਾ ਦੇ ਜਿਹੜੇ ਆਏ ਹੋ ਹੰਡੇ ਆ ਵੇਖੋ ਜੀ ਬੜਾ ਵਧੀਆ ਸ਼ਾਂਤੀ ਭੋਣ ਦਾ ਲੋਕ ਵੋਟ ਭੋਣ ਆ ਰਿਹਾ ਗਿਆ ਜੀ ਤੇ ਬੜਾ ਵਧੀਆ ਮਾਹੌਲ ਹੈਗਾ ਵਾ ਤੇ ਸਾਡੇ ਜਿਹੜੇ ਦੂਸਰੇ ਕਾਂਗਰਸ ਦਾ ਬਹੁਤਾ ਚੱਲ ਗਿਆ ਜੀ ਦਾ ਜੀ ਦਾ ਤੇ ਲੋਕਾਂ ਚੋਂ ਬੜਾ ਉਤਸ਼ਾਹ ਦੇਖ ਰਿਹਾ ਗਿਆ ਤੇ ਸਾਨੂੰ ਬੜੀ ਉਮੀਦ ਆ ਕਿ ਜੀਰਾ ਜੀ ਇਸ ਵਾਰ ਇਹਦਾ ਸੀਟ ਕੱਢਣਗੇ ਸਾਡੇ ਵੱਲੋਂ ਜਿਹੜਾ ਹੈਗਾ ਬੜਾ ਜ਼ੋਰ ਲੱਗਾ ਗਵਨਾਂ ਨਾਲ ਸਾਡੇ ਪਿੰਡ ਤੋਂ ਦਲਬੀਰ ਸਿੰਘ ਸਰਪੰਚ ਬਲਜੀਤ ਸਿੰਘ ਭੱਟ ਹੈਪੀ ਸਟੈਗੜਾ ਜੀ ਨੇ ਇਹਨਾਂ ਦੇ ਸਾਰਿਆਂ ਨਾਲ ਆਪ ਦਿਨ ਮਿਲ ਕੇ ਇਹਨਾਂ ਨੇ ਬੜੀ ਮਿਹਨਤ ਨਾਲ ਲੋਕਾਂ ਨੂੰ ਘਰ-ਘਰੀ ਪ੍ਰਚਾਰ ਕਰਕੇ ਵੋਟਾਂ ਪਵਾ ਰਹੀਆਂ ਗਿਆ ਤੇ ਸੱਚੇ ਪਾਤਸ਼ਾਹ ਕਿਰਪਾ ਕਰੇ ਤੇ ਅਮੇਰ ਨੂੰ ਪੂਰੀ ਰੱਖਦੇ ਆ ਕਿ ਜੀਰਾ ਜੀ ਇਸ ਵਾਰ ਇਹਦਾ ਸੀਟ ਕੱਢ ਲੈਣਗੇ ਹਾਂ ਜੀ ਸਾਸਿਕਾ ਵਿੱਚ ਹਾਂਜੀ ਕੀ ਨਵੀਂ ਅਪ੍ਰੋਚ ਹੈ ਜੀ ਸੰਪਤੀ ਅੱਛਾ ਜੀ ਤਾਂ ਕਰ ਤਾ ਹਾਂਜੀ ਬੜਾ ਵਧੀਆ ਕਿ ਜਿਹੜਾ ਵੀ ਅੱਜ ਜੀ ਹਾਂਜੀ ਜੀ ਸਾਸ ਸ ਦੇ ਪੂਰੇ ਪ੍ਰਬੰਧ ਨੇ ਅੱਛਾ ਜੀ ਵਧੀਆ ਤਰੀਕਾ ਨਾਲ ਸਾਰੀ ਇੱਥੇ ਬੋਲਦੇ ਹਾਂਜੀ ਕੋਈ ਵੀ ਇੱਥੇ ਵਿਰਾਸਤ ਦਾ ਚੱਲ ਰਹੀ ਜੀ ਕੀ ਸ਼ਾਂਤੀ ਮਾਲ ਹੈ ਜਿਹੜਾ ਮੈਂ ਬੋਟਿੰਗ ਹੋ ਰਹੀ ਆ ਲਗਭਗ 30% ਚਲਦੀ ਆ ਜੀ ਹਨ ਇਥੋਂ ਕੋਈ ਉਮੀਦ ਆ ਵੀ ਇਥੋਂ ਕਾਂਗਰਸ ਸਰਕਾਰ ਪਾਜੀ ਮਾਰ ਜੂਗੀ ਬਿਲਕੁਲ ਜੀ ਇਥੋਂ ਕਾਂਗਰਸ ਪਾਰਟੀ ਜਿਹੜੀ ਆ ਉਹ ਜਿੱਤ ਕੇ ਇਥੋਂ ਜਾਊਗੀ ਓਕੇ ਜੀ ਧੰਨਵਾਦ ਫਿਰ ਮੇਰਾ ਵੀਰ ਕੋਈ ਜੇ ਕਹਿਣਾ ਤੁਹਾਨੂੰ ਹਾਂ ਜੀ ਵੀਰ ਜੀ ਤੁਸੀਂ ਥੋੜਾ ਦੋ ਲਫ਼ਜ਼ ਕਹਿ ਦਿਓ ਤੁਸੀਂ ਆਪਣਾ ਜਿੱਦਾਂ ਕਿ ਸੰਘਰਸ਼ ਦੇ ਨਾਲ ਵੀ ਜੁੜੇ ਹੋਏ ਆ ਕੀ ਤੁਸੀਂ ਬਦਲਾਅ ਚਾਹੁੰਦੇ ਆ ਕਿ ਸੈਂਟਰ ਦੀ ਸਰਕਾਰ ਜਿਹੜੀ ਮੋਦੀ ਸਰਕਾਰ ਆ ਇਹ ਤੁਹਾਡੇ ਦਾ ਕੀਤਾ ਹੋਰ ਤੁਸੀਂ ਕਿਸਾਨ ਸੰਘਰਸ਼ ਦੇ ਨਾਲ ਵੀ ਜੁੜੇ ਆ ਤੇ ਕੀ ਇਹ ਸੈਂਟਰ ਦੀ ਸਰਕਾਰ ਨੂੰ ਤੁਸੀਂ ਵਾਕਿਆ ਹੀ ਪਤਾ ਲਾ ਚਾਹੁੰਦੇ ਆ ਵਿਖਣਾ ਚਾਹੁੰਦੇ ਆ ਅਸੀਂ ਸਰਕਾਰ ਨੂੰ ਕਿੰਨੇ ਆਪਾਂ ਬਸੇ ਬੜੇ ਤੇ ਸਾਡੇ ਕਿਸਾਨਾਂ ਦੇ ਪਾਣ ਪਾਣ ਜੀ ਕੋਈ ਵੀ ਠਾਣਾ ਕੰਮ ਸਹੀ ਨਹੀਂ ਹੋ ਰਿਹਾ ਬੈਠੇ ਇਨਾ ਇਨਾ ਤੇ ਰੋਸੇ ਆ ਗਏ ਆ ਤੇ ਸਾਡਾ ਕੋਈ ਆਖਰੀ ਸਾਨੂੰ ਮਿਲ ਰਿਹਾ ਜੀ ਤੇ ਉਦਾਂ ਵੀ ਐਕਸ ਫਾਰਕ ਜਿਹੜੀ ਆ ਕਾਂਗਰਸ ਸਰਕਾਰ ਦੀ ਸਰਕਾਰ ਬਣ ਕੇ ਜਾ ਰਹੀ ਆ ਤੁਹਾਨੂੰ ਪੂਰੀ ਉਮੀਦ ਆ ਕਿ ਆਪਣੀ ਰਾਹੁਲ ਗਾਂਧੀ ਜੀ ਆਉਣਗੇ ਤੇ મોદી ਜਿਹੜਾ ਇਹ ਹੋਣਾ ਲੱਗਦਾ ਜੀ ਜੀ મોદી ਲੱਗਦਾ ਰਾਹੁਲ ਗਾਂਧੀ ਜੀ ਆਉਣਗੇ ਤੇ ਇਥੋਂ ਸਾਡੇ ਕਰਬੀਰ ਸਿੰਘ ਜੀ ਨਾਲ ਬੜੀ ਸ਼ਾਨ ਨਾਲ ਇੱਜ਼ਤ ਨਾਲ ਇਹ ਵੀਰ ਸਾਨੂੰ ਜੋ ਕਿ ਕਿਸਾਨ ਸੰਘਰਸ਼ਕ ਕਮੇਟੀ ਦੇ ਵੀ ਇਹ ਆਗੂ ਆ ਤੇ ਨਾਲ ਇੱਧਰ ਵੀ ਪੂਰਾ ਆਪਣਾ ਜਿਹੜਾ ਵਾ ਮਿਹਨਤ ਕਰ ਰਹੇ ਆ ਕਿ ਇਹ ਸੈਂਟਰ ਦੀ ਸਰਕਾਰ ਜੋ ਮੋਦੀ ਸਰਕਾਰ ਵਾ ਉਹਨੂੰ ਇਹ ਜ਼ਰੂਰ ਹੀ ਲਾਉਣਾ ਚਾਹੁੰਦੇ ਆ ਕਿਉਂਕਿ ਇਹਨਾਂ ਤੇ ਜੋ ਸਤੰਦ ਹੋਏ ਆ ਮੋਦੀ ਦੀ ਸਰਕਾਰ ਨੇ ਕੀਤੇ ਆ ਬਹੁਤ ਜ਼ਿਆਦੇ ਜਿੱਦਾਂ ਕਿ ਮੁੰਡੇ ਜਿਹੜੇ ਉੱਥੇ ਸ਼ਹੀਦ ਕੀਤੇ ਗਏ ਆ 750 ਨੂੰ ਕਿਸਾਨ ਜਿਹੜੇ ਆ ਉਹ ਵੀ ਸ਼ਹੀਦ ਕਰ ਦਿੱਤੇ ਗਏ ਆ ਤੇ ਇਹਨਾਂ ਵੱਲੋਂ ਜਿਹੜਾ ਉਪਰਾਲਾ ਵਾ ਕਿ ਮੇਨ ਇਹਨਾਂ ਦਾ ਮਕਸਦ ਆ ਕਿ ਮੋਦੀ ਨੂੰ ਜਿਹੜਾ ਵਾ ਕਰਨਾ ਤੇ ਰਾਹੁਲ ਗਾਂਧੀ ਜੀ ਨੂੰ ਲੈ ਕੇ ਆਉਣਾ ਤੇ ਹਾਂ ਜੀ ਵਾਇਕਰ ਜੀ ਦਾ ਖਾਲਸਾ ਵਾਇਕਰ ਜੀ ਕੀ ਕਰਦੇ ਸਾਡੇ ਨਾਲ ਮਾਤਾ ਜੀ ਜੁੜਿਆ ਇਹ ਵੀ ਬਹੁਤ ਦਿਨ ਰਾਤ ਜਿਹੜੀ ਆ ਇਹ ਮਿਹਨਤ ਕਰ ਰਹੇ ਆ ਤੇ ਦਿਨ ਰਾਤ ਆਪਣੀ ਸਿਹਤ ਅਲਵਨੀ ਦੇਖਦੇ ਤੇ ਤੁਸੀਂ ਕੀ ਕਹਿਣਾ ਚਾਹੁੰਦੇ ਮਾਤਾ ਜੀ ਅੱਜ ਸਾਰਿਆਂ ਨੂੰ ਬੇਨਤੀ ਕਰਦੀ ਸਾਡੀ ਸਰਕਾਰ ਜਿਹੜੀ ਆ ਸੰਤ ਸਦੀ ਵਾਲੀ ਤਾਨੂੰ ਕਿੰਨੀ ਖੁਸ਼ੀ ਹੋ ਜਾਂਦੀ ਆ ਜੇ ਆਪਣੀ ਸਰਕਾਰ ਦਾ ਅਟੀ ਕਾਂਗਰਸ ਦੀ ਆ ਜਾਂਦੀ ਆ ਜੀ ਸਰਕਾਰ ਕਾਂਗਰਸ ਦੀ ਆ ਜੇ ਸਾਨੂੰ ਬਹੁਤ ਖੁਸ਼ੀ ਹੈ ਮੇਧ ਹੈ ਜੀ ਸਾਥ ਚ ਧੰਨਵਾਦ ਹਾਂ ਜੀ ਵਿੱਚ ਕੀ ਨਾ ਆਪਣਾ ਹਾਂ ਜੀ ਤੁਸੀਂ ਅੱਜ ਕਿੰਨੀ ਗਈ ਜਿਹੜੀ ਪੋਲਿੰਗ ਹੋਣ ਤੱਕ ਹੋ ਚੁੱਕੀ ਆ ਜੀ ਹੁਣ ਸਾਡੇ ਜਿਹੜਾ ਪਿੰਡ ਸਿਆਲੇ ਦੀ 50% ਤੋਂ ਵੱਧ ਹੋ ਚੁੱਕੀ ਜੀ ਤੁਹਾਨੂੰ ਕੀ ਲੱਗਦਾ ਅੱਜ ਕਿ ਮਤਲਬ ਜਿਹੜੀ ਆ ਸਰਕਾਰ ਆਉਣ ਵਾਲੀ ਕਿਹੜੀ ਹੋਊਗੀ ਜੀ ਅਸੀਂ ਕਾਂਗਰਸ ਵਕਤ ਨੂੰ ਹੁੰਦੇ ਨਾ ਤੇ ਵੀ ਜੀ ਪਰੇ ਕਰਕੇ ਵੀ ਇਹ ਗੱਲ ਕਹਿਣੀ ਚਾਹੁੰਦੇ ਆ ਸਾਡੀ ਕਾਂਗਰਸ ਪਾਰਟੀ ਦੀ ਹੈ ਨਾ ਫਟੇ ਪੱਤਰ ਤੇ ਲੀਡ ਕਰੂਗੀ ਜੀ ਬਹੁਤ ਵੱਡੇ ਮਾਦਮ ਤੇ ਤੀਰਾ ਸਾਹਿਬ ਨੇ ਕਹਤੇ ਕਿ ਤੇ ਆਪਣੀ ਸੀਟ ਨੂੰ ਸਾਂਝਾ ਕੋ ਹੁੰਦਾ ਓਕੇ ਧੰਨਵਾਦ ਤਾਚੀ ਗੰਗਾ ਜੀ ਕੀ ਨਾਂ ਦੀ ਆਪਣਾ ਸਰਦਾਰ ਕਰਤਾਰ ਸਿੰਘ ਜੀ ਇਹ ਕਿੰਨੀ ਪੋਲਿੰਗ ਹੋ ਗਈ ਹੈ ਜੀ ਉਹਨਾਂ ਦਾ 50% ਹੋਈ ਜਾਂਦੀ ਹੈ। ਅੱਛਾ ਜੀ ਤੇ ਕੀ ਲੱਗਦਾ ਤੁਹਾਨੂੰ ਜੀਰਾ ਸਾਹਿਬ ਬਾਜੀ ਮਾਰਨਗੇ ਕਿ ਕੇ ਜਾਂ ਅਸੀਂ ਤਾਂ ਪੂਰੀ ਆਸ ਨਾ ਕਹਿ ਸਕਦੇ ਵੀ ਜਿੱਤਣਗੇ ਸਾਡੇ ਕੈਂਡੀਡੇਟ ਅੱਛਾ ਜੀ ਹਾਂ ਜੀ ਧੰਨਵਾਦ ਜੀ ਕੀ ਨਾ ਜੀ ਆਪਣਾ ਅੱਛਾ ਜੀ ਤੁਸੀਂ ਅੱਜ ਦੀ ਜਿਹੜੀ ਸਥਿਤੀ ਆ ਵੋਟਾਂ ਦੀ ਉਹਦੇ ਵਾਸਤੇ ਕੀ ਕਹਿਣਾ ਚਾਹੁੰਦੇ ਹੋ? ਇਹ ਕਾਂਗਰਸ ਪਾਰਟੀ ਦੇ ਜਿੰਨੇ ਵੀ ਵਰਕਰ ਹੈ ਬਹੁਤ ਕੰਮ ਨਹੀਂ ਅੱਛਾ ਜੀ ਅੱਜ ਵੀ ਆਪਣੇ ਪਿੰਡ ਤੋਂ ਹੀ ਕਿਰਤਨ ਕਰਦੇ ਨੇ ਤੇ ਸਾਰੇ ਜਿਓਂ ਜਿੱਤਾਂ ਕਿੰਨੀ ਕਲੀਅਰ ਤੇ ਜਿੱਤੋਗੇ ਤੁਸੀਂ 23 ਲੱਖ ਦੇ ਦਿੱਤੇ ਤੁਹਾਡੇ ਭਾਜੀ ਅੱਛਾ ਜੀ ਤੁਹਾਨੂੰ ਬੜੀ ਆਸ ਆ ਭੀ ਜੀਰਾ ਜੀ ਬਾਜੀ ਮਾਰਨਗੇ ਹਾਂਜੀ ਹਾਂਜੀ ਧੰਨਵਾਦ ਇਹ ਪਾਸਪਾ ਦਾ ਬੂਥ ਹੈ ਜਿੱਥੇ ਕਿ ਤੁਹਾਨੂੰ ਸਠਿਆਲਾ ਵਿਖੇ ਲਾਈਵ ਤਸਵੀਰਾਂ ਦਿਖਾ ਰਹੇ ਆ ਜੋ ਕਿ ਇਹ ਪਾਸਪਾਲਿਆਂ ਦਾ ਬੂਥ ਆ ਕਿੰਨੀ ਕੁ ਪੋਲਿੰਗ ਹੋ ਗਈ ਹੈ ਜੀ ਇਕੱਠੇ ਜਨੀਤ ਭੋਕੇ ਪੋਲ 1 ਲੀਟਰ ਤੋਂ ਕਿੰਨੀ ਪੋਲਿੰਗ ਹੋ ਗਈ ਹੈ ਜੀ ਇੱਕ ਪੋਲਿੰਗ ਤੋਂ 350 ਅੱਛਾ ਜੀ ਹਾਂਜੀ ਹਾਂਜੀ ਵੀਰ ਜੀ ਕੀ ਨਾਮ ਆਪਣਾ ਜੀ ਮੇਰਾ ਨਾਮ ਹਰਿੰਦਰ ਸਿੰਘ ਹੈ ਜੀ ਅੱਛਾ ਜੀ ਕਿਹੜੀ ਪਾਰਟੀ ਵੱਲੋਂ ਆਪਾਂ ਆਪਾਂ ਆਮ ਆਦਮੀ ਪਾਰਟੀ ਵੱਲੋਂ ਤੇ ਕਿੰਨੀ ਪੋਲਿੰਗ ਹੋ ਗਈ ਅੱਜ ਪੋਲਿੰਗ ਸਾਡੇ ਹੋਈ ਗਈ ਹੈ 65% ਅੱਛਾ ਜੀ ਕੀ ਚਾਂਸ ਲੱਗਦੇ ਤੁਹਾਨੂੰ ਤੁਹਾਡੀ ਪਾਰਟੀ ਦੇ ਅਸੀਂ ਆਪਣੀ ਪਾਰਟੀ ਜਿੱਤ ਜਿੱਤਾਂਗੇ ਅੱਛਾ ਜੀ ਧੰਨਵਾਦ